ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਭਾਈ ਅੰਮ੍ਰਿਤਪਾਲ ਬਾਰੇ ਤੇ ਉਹਦੇ ਭਰਾ ਬਾਰੇ ਇੱਕ ਸਵਾਲ ਹੈ। ਉਹ ਸਵਾਲ ਕੀ ਹੈ ਕਿ ਕਿਸੇ ਬੰਦੇ ਨੇ ਇੱਕ ਸਵਾਲ ਜਿਹਾ ਕੀਤਾ ਹੈ ਕਿ ਅੰਮ੍ਰਿਤਪਾਲ ਦੇ ਪਿੱਛੇ ਹੁਣ ਜਨਤਾ ਜਿਹੜੀ ਹੈ ਕਿ ਜ਼ਿਆਦਾਤਰ ਨਹੀਂ ਹੈਗੀ, ਪਰ ਆਪਣਾ ਮੰਨਣਾ ਆਪਣੇ ਹਿਸਾਬ ਨਾਲ ਹੁੰਦਾ। ਜਿਵੇਂ ਕਿ ਮੇਰਾ ਮੰਨਣਾ ਇਹ ਹੈ ਕਿ ਜਦੋਂ 4 ਲੱਖ ਦੇ ਹਿਸਾਬ ਨਾਲ ਵੋਟ ਪਈ ਹੈ, ਤਾਂ ਜਿਵੇਂ ਕਹਿ ਲਈਏ ਕਿ ਜਿਹੜੇ ਜ਼ਿਲ੍ਹੇ ਉਸ ਨੂੰ ਨਹੀਂ ਵੀ ਲੱਗਦੇ ਸੀ, ਬਾਹਰ ਮਤਲਬ ਆਸੇ-ਪਾਸੇ ਪੰਜਾਬ ਦੇ ਵਿੱਚ ਇੱਕ ਵੱਡੀ ਲਹਿਰ ਉੱਠੀ ਸੀ ਅਤੇ ਆਪਣਾ ਮੰਨਣਾ ਇਹੀ ਹੈ ਕਿ ਬੇਹੱਦ ਜ਼ਿਆਦਾ ਲੋਕ ਜਿਹੜੇ ਕਿ ਹੈਗੇ ਭਾਈ Amritpal Singh ਦੇ ਸਪੋਰਟ ਦੇ ਵਿੱਚ ਨੇ, ਚਾਹੇ ਉਹਦਾ ਪਰਿਵਾਰ ਹੈ, ਭਰਾ ਹੈਗਾ, ਕੋਈ ਵੀ ਹੈ, ਉਹਦੀ ਸਪੋਰਟ ਦੇ ਵਿੱਚ ਜ਼ਰੂਰ ਹੈਗੇ ਨੇ। ਪਰ ਕਿਸੇ ਬੰਦੇ ਦਾ ਸਵਾਲ ਹੈ ਕਿ ਇਹਦੇ ਨਾਲ ਜਿਹੜੀ ਕਿ ਜਨਤਾ ਸੀ ਅੰਮ੍ਰਿਤਪਾਲ ਭਾਈ ਦੇ ਨਾਲ, ਵੀ ਉਹ ਹੁਣ ਪਿੱਛੇ ਹਟ ਗਈ ਹੈ। ਪਰ ਮੈਂ ਤੁਹਾਨੂੰ ਅਪੀਲ ਕਰਦਾ ਕਿ ਆਪਾਂ ਨੇ ਇੱਕ ਸਟੇਟਮੈਂਟ ਦੇਣਾ ਕਮੈਂਟਾਂ ਦੇ ਜ਼ਰੀਏ ਵੀ ਤੁਸੀਂ ਜਿੰਨੇ ਭੈਣ ਭਰਾ ਤੁਸੀਂ ਸਪੋਰਟ ਦੇ ਵਿੱਚੋਂ ਅੰਮ੍ਰਿਤਪਾਲ ਦੇ, ਕੋਈ ਵੀ ਉਹ ਸਾਡਾ ਭਰਾ, ਕੋਈ ਸਾਡੀ ਮਾਂ, ਬਜ਼ੁਰਗ, ਕੋਈ ਭੈਣ ਭਰਾ ਕੋਈ ਵੀ ਹੈ, ਤੁਸੀਂ ਕਮੈਂਟਾਂ ਦੇ ਵਿੱਚ ਭਰਾ ਦੇ ਹੱਕ ਦੇ ਵਿੱਚ ਗੱਲ ਕਹਿਣੀ ਹੈ, ਕੋਈ ਵੀ ਪਿਆਰਾ ਜਿਹਾ ਕਮੈਂਟ ਲਿਖ ਦੇਣਾ ਤਾਂ ਕਿ ਆਪਾਂ ਸਟੇਟਮੈਂਟਾਂ ਦੇ ਜ਼ਰੀਏ ਬੰਦੇ ਦਾ ਸਵਾਲ ਦਾ ਜਵਾਬ ਦੇ ਦਈਏ। ਇਸ ਕਰਕੇ ਆਪਾਂ ਚੈਨਲ ਦੇ ਉੱਤੇ ਹਰ ਰੋਜ਼ ਹੀ ਪੰਜਾਬ ਦੇ ਪ੍ਰਤੀ ਮੁੱਦਿਆਂ 'ਤੇ ਵੀਡੀਓ ਪੈਂਦੀਆਂ ਨੇ ਆਪਣੀਆਂ, ਅਤੇ ਜਿਹੜਾ ਕੋਈ ਵੀ ਮਤਲਬ ਸ਼ਖਸ ਇਹ ਮੰਨਦਾ ਵੀ ਯਾਰ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਤਾਂ ਬਹੁਤ ਹੀ ਘੱਟ ਦੁਨੀਆ, ਯਾਰ ਮੈਂ ਕਿਵੇਂ ਮੰਨ ਲਾਂ, ਕਿਉਂਕਿ ਤੁਸੀਂ ਐਂ ਹਿਸਾਬ ਲਾਓ ਵੀ ਕਿੰਨੀ ਵੱਡੀ ਸੰਖਿਆ ਦੇ ਵਿੱਚ ਲੋਕ ਬਾਈ ਦੇ ਨਾਲ ਸੀਗੇ। ਬਾਕੀ ਜਿਵੇਂ ਹੁਣ ਆਹ ਮਾਹੌਲ ਜਿਹਾ ਚੱਲਿਆ, ਇੱਕ ਤਾਂ ਮੈਂ ਕਹੂੰਗਾ ਤੁਹਾਨੂੰ ਉਹ ਬੂਟੇ ਬਾਰੇ, ਉਹ ਬੂਟਾ ਗਿਆਨੀ ਜਿਹਾ ਜਿਹੜਾ, ਉਹ ਯਾਰ ਮਤਲਬ ਬਾਈ ਦੇ ਹੱਕ 'ਚ ਬੇਹੱਦ ਜ਼ਿਆਦਾ ਨਾ ਮਾੜੀ ਸ਼ਬਦਾਵਲੀ ਬਾਹਲੀ ਵਰਤਦਾ, ਉਹਨੂੰ ਜ਼ਰੂਰ ਜਵਾਬ ਦਿਆ ਕਰੋ। ਇੱਕ ਬਾਬਾ ਜਿਹੜਾ ਭਿੰਡਰਾਂ ਵਾਲਾ, ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਇਹਨਾਂ ਲਈ ਵੀ ਬੜੀ ਮਾੜੀ ਸ਼ਬਦਾਵਲੀ ਵਰਤਦਾ ਉਹ। ਚਲੋ ਕੋਈ ਗੱਲ ਨਹੀਂ, ਉਹਨੂੰ ਤਾਂ ਭੌਂਕੀ ਜਾਣ ਦਿਓ। ਬਾਕੀ ਇੱਕ ਗੱਲ ਹੋਰ ਤੁਹਾਨੂੰ ਦੱਸਦਾ ਮੈਂ ਵੀ ਯਾਰ ਆਪਣੇ ਪੰਜਾਬ ਦਾ ਜਿਹੜਾ ਕਿ ਮੁੱਖ ਮੰਤਰੀ ਹੈ, ਉਹਨੂੰ ਯਾਰ ਐਂ ਜਮੀ ਨਹੀਂ ਆਉਂਦਾ ਹੈ ਨਾ ਵੀ ਮੈਂ ਸਿੱਖ ਹਾਂ ਜਾਂ ਮੈਂ ਪੰਜਾਬੀ ਹਾਂ, ਵੀ ਯਾਰ ਸਾਡੇ ਆਪਦੇ ਪੰਜਾਬ ਦੇ ਲੋਕਾਂ ਨੂੰ ਮੈਂ ਅੰਦਰ ਤਾੜ ਤਾੜ ਕੇ ਕੀ ਖੱਟੂਗਾ ਯਾਰ।
ਕੋਈ ਜ਼ਿੰਦਗੀ ਦੇ ਵਿੱਚ ਕੋਈ ਚੰਗਾ ਕੰਮ ਕਰ ਲੇ। ਮੇਰਾ ਉਹਨੂੰ ਵੀ ਸੁਨੇਹਾ ਹੈ ਭਗਵੰਤ ਮਾਨ ਨੂੰ ਵੀ ਤੁਸੀਂ ਵੀ ਕਰ ਲਓ ਜੀ, ਤੁਹਾਡੇ ਕੋਲ ਇਸ ਟਾਈਮ ਪੰਜਾਬ ਦੀ ਕੁਰਸੀ, ਪੰਜਾਬ ਦੀ ਡੋਰ ਤੁਹਾਡੇ ਹੱਥ 'ਚ ਹੈ, ਪਰ ਤੁਸੀਂ ਵੀ ਕਰ ਲਓ ਕੁਛ ਚੰਗਾ ਕੰਮ, ਕਿਉਂਕਿ ਮਰਨਾ ਤਾਂ ਸਾਰਿਆਂ ਨੇ ਹੈ। ਚੰਗਾ ਕਰਕੇ ਮਰੋਗੇ ਤਾਂ ਚਾਰ ਲੋਕ ਤੁਹਾਨੂੰ ਚੰਗਾ ਵੀ ਕਹਿਣਗੇ। ਬਾਕੀ ਆਹ 2.5 ਸਾਲ ਜੇ ਰਹਿ ਗਏ, 2.5 ਸਾਲ ਘੜੀਸਾ ਘੜਾਸੀ ਨਾ ਉਹ ਟਪਾ ਦੇਣਗੇ ਅਤੇ ਆਪਣੇ ਲੋਕਾਂ ਨੂੰ ਹੀ ਅੰਦਰ ਦੇਈ ਜਾਂਦੇ ਯਾਰ, ਮਾਰੀ ਕੁਚਲੀ ਜਾਂਦੇ, ਹੈ ਨਾ। ਜਿਹੜੇ ਨੌਜਵਾਨ ਮਤਲਬ ਪੰਜਾਬ ਲਈ ਬੋਲਣ ਲਈ ਉੱਠਦੇ ਨੇ, ਉਹਨਾਂ ਦੀ ਆਵਾਜ਼ ਦੱਬਣ ਨੂੰ ਫਿਰਦੇ ਨੇ, ਜਾਂ ਜੇਲ੍ਹਾਂ 'ਚ ਸੁੱਟ ਦਿੰਦੇ ਜਾਂ ਕੁਛ ਹੋਰ ਕਰਾ ਦਿੰਦੇ ਨੇ। ਬਾਕੀ ਆ ਤੁਹਾਨੂੰ ਜਿਹੜਾ ਸੁਨੇਹਾ ਦਿੱਤਾ ਵੀ ਕਮੈਂਟਾਂ ਦੇ ਵਿੱਚ ਤੁਸੀਂ ਇਹ ਰਾਏ ਜ਼ਰੂਰ ਦੇਣੀ ਆ ਕਿ ਭਾਈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਕਿੰਨੀ ਜਨਸੰਖਿਆ ਦੇ ਵਿੱਚ ਲੋਕ ਨੇ। ਤੇ ਵੀਰ ਬਣ ਕੇ ਮੇਰੀ ਰਿਕੁਐਸਟ ਆ ਕਿ ਵੀਡੀਓ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰ ਦੇਣੀ ਹੈ, ਕਿਉਂਕਿ 2 ਮਿੰਟ ਲੱਗਦੇ ਨਹੀਂ, ਇੰਨੇ ਨਾਲ ਮੰਨ ਲਓ ਆਪਣਾ ਮੈਸੇਜ ਆਪਣੇ ਭਰਾਵਾਂ ਤੱਕ, ਆਪਣੀਆਂ ਭੈਣਾਂ, ਬਜ਼ੁਰਗਾਂ, ਮਾਵਾਂ ਤੱਕ ਪਹੁੰਚੂਗਾ। ਠੀਕ ਹੈ ਜੀ। ਬਾਕੀ ਜਿਹੜਾ ਭੈਣ ਭਰਾ ਨਵਾਂ ਚੈਨਲ ਤੇ, ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਜਿਹੜਾ ਹੈਗਾ ਤੁਹਾਡੇ ਕੋਲ ਪਹੁੰਚੇ। ਪੰਜਾਬ ਦੇ ਪ੍ਰਤੀ ਕੋਈ ਵੀ ਪਾਈਏ, ਪਰ ਬੈਲ ਦੀ ਘੰਟੀ ਹੈ ਜਿਹੜੀ, ਉਹ ਦਬਾਉਣਾ ਨਾ ਭੁੱਲਿਓ ਜੀ। ਧੰਨਵਾਦ।